ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਜੋ ਦੋਸਤੋ, ਦਿਖਾਉਂਦੇ ਹਾਂ ਤੁਹਾਨੂੰ ਇੱਕ ਹੋਰ ਪਿੰਡ ਅਮਰੀਕਾ ਦਾ, ਓਹਾਇਓ ਅਮਰੀਕਾ, ਕੈਨੇਡਾ ਦਾ ਬਾਰਡਰ। ਤੇ ਜਿਹੜੇ ਏਰੀਏ 'ਚ ਅਸੀਂ ਫਿਰ ਰਹੇ ਹਾਂ, ਅਸੀਂ ਯਾਨੀ ਕੈਨੇਡਾ ਦੇ ਹੋਰ ਵੀ ਨੇੜੇ ਹਾਂ। ਅੱਜ ਸਾਡੇ ਘਰ ਤੋਂ ਕੈਨੇਡਾ ਹੈਗਾ ਲਗਭਗ ਚਾਰ ਕੁ ਘੰਟਿਆਂ ਦੀ ਦੂਰੀ ਤੇ, ਇੱਥੋਂ ਹੈਗਾ ਤਿੰਨ ਘੰਟਿਆਂ ਦੀ ਦੂਰੀ ਤੇ। ਛੋਟੇ ਛੋਟੇ ਜਿਹੇ ਪਿੰਡ ਨੇ, ਆਬਾਦੀ ਘੱਟ ਆ ਪਰ ਘਰਾਂ ਦੀ ਗਿਣਤੀ ਕਾਫੀ ਆ। ਘਰ ਬਹੁਤ ਖਾਲੀ ਪਏ ਨੇ ਤੇ ਬਹੁਤੇ, ਆਹ ਦੇਖੋ ਚਰਚ, ਬਹੁਤੇ ਘਰਾਂ 'ਚ ਇਕੱਲਾ ਇਕੱਲਾ ਵੀ ਰਹਿੰਦਾ ਮੈਂਬਰ ਤੇ ਦੋ ਬੱਚੇ ਨੇ ਜਿੱਥੇ, ਉੱਥੇ ਤਾਂ ਚਲੋ ਵੱਧ ਆ ਗਿਣਤੀ, ਪਰ ਊਂ ਜਿਹੜੇ ਮਤਲਬ ਅਠਾਰਾਂ ਪਲੱਸ ਨੇ ਉਹ ਲਗਭਗ ਇਕੱਲੇ ਜਾਂ ਦੋ ਇਸ ਤਰ੍ਹਾਂ ਰਹਿੰਦੇ ਨੇ। ਯਾਨੀ ਅਠਾਰਾਂ ਸਾਲ ਤੋਂ ਬਾਅਦ 'ਚ ਬੱਚੇ ਵੀ ਆਪੋ ਆਪਣਾ ਘਰ, ਕੋਈ ਕਿਰਾਏ 'ਤੇ ਰਹਿੰਦਾ, ਕੋਈ ਕਿਵੇਂ ਰਹਿੰਦਾ। ਪਰ ਘਰਾਂ ਦੀ ਗਿਣਤੀ ਬਹੁਤ ਆ। ਜਿਵੇਂ ਕੈਨੇਡਾ 'ਚ ਘਰਾਂ ਦੀ ਘਾਟ ਆ, ਇੱਥੇ ਘਾਟ ਨਹੀਂ ਹੈਗੀ। ਇੱਥੇ ਘਰ ਖਾਲੀ ਪਏ ਨੇ ਬਹੁਤ ਜ਼ਿਆਦੇ ਤੇ ਕੈਨੇਡਾ 'ਚ ਘਰ ਮਿਲਦੇ ਨਹੀਂ ਹੈਗੇ। ਸਟੂਡੈਂਟ ਕਰਕੇ ਲਾ ਲਈਏ ਆਪਾਂ ਜਾਂ ਕੋਈ ਹੋਰ ਹਿਸਾਬ ਕਿਤਾਬ ਲਾ ਸਕਦੇ ਹਾਂ। ਜ਼ਿਆਦਾਤਰ ਸਟੂਡੈਂਟ ਕਰਕੇ ਕਹਿੰਦੇ ਆ, ਜਿਵੇਂ ਆਸਟ੍ਰੇਲੀਆ 'ਚ ਵੀ ਘਰ ਨਹੀਂ ਮਿਲਦੇ ਹੈਗੇ ਹੁਣ, ਤੇ ਇੱਥੇ ਨਹੀਂ ਕੋਈ ਦਿੱਕਤ ਹੈਗੀ। ਆਹ ਦੇਖੋ ਤੁਸੀਂ, ਐਂ ਖੇਤਾਂ 'ਚ ਹੀ ਘਰ ਪਾਏ ਪਏ ਨੇ, ਬਹੁਤ ਖਾਲੀ ਖੁੱਲੀ ਵੀ ਪਏ ਨੇ ਘਰ, ਬੋਰਡ ਲੱਗੇ ਹੋਏ ਨੇ ਵੇਚਣ ਦੇ ਤੇ ਕਿਰਾਏ ਵਾਸਤੇ ਖਾਲੀ ਨੇ। ਜਿਵੇਂ ਕੈਨੇਡਾ 'ਚ ਇੱਕ ਘਰ ਖਾਲੀ ਹੁੰਦਾ ਤਾਂ ਉਹਨੂੰ ਕਿਰਾਏ 'ਤੇ ਲੈਣ ਵਾਸਤੇ ਪੰਜਾਹ ਜਾਣੇ ਖੜ੍ਹੇ ਹੁੰਦੇ ਆ, ਪਰ ਇੱਥੇ ਜਿਵੇਂ ਦਸ ਘਰ ਖਾਲੀ ਨੇ ਤਾਂ ਕਿਰਾਏਦਾਰ ਇੱਕੋ ਹੀ ਆ। ਰੇਟ ਵੀ ਘੱਟ ਨੇ, ਸਾਡੇ ਏਰੀਏ 'ਚ ਬਹੁਤ ਰੇਟ ਘੱਟ ਨੇ। ਸੱਤ ਅੱਠ ਸੌ ਡਾਲਰ ਦਾ ਵਧੀਆ ਘਰ ਮਿਲ ਜਾਂਦਾ ਕਿਰਾਏ 'ਤੇ, ਅਤੇ ਇੱਕ ਕਮਰਾ ਮਿਲ ਜਾਂਦਾ ਜੀ ਸ਼ਹਿਰ 'ਚ ਲੈਣਾ ਤਾਂ ਛੇ ਸੌ ਦਾ, ਕਿਸੇ ਪਿੰਡ ਪੁੰਡ 'ਚ ਲੈਣਾ ਤਾਂ ਪੰਜ ਸੌ ਦਾ, ਇਹੋ ਜਿਹਾ ਹਿਸਾਬ ਕਿਤਾਬ ਆ। ਬਾਕੀ ਘਰਾਂ ਦੀ ਕੀਮਤ ਵੀ ਕੋਈ ਬਹੁਤੀ ਨਹੀਂ ਹੈਗੀ ਇੱਥੇ। ਵਧੀਆ ਘਰ ਮਿਲ ਜਾਂਦਾ ਇੱਥੇ ਲਗਭਗ ਦੋ ਕੁ ਲੱਖ ਡਾਲਰ ਦੇ ਨੇੜੇ ਤੇੜੇ। ਜਿਹੜਾ ਪਿੰ ਜਿਹੜੇ ਅਸੀਂ ਜਿਵੇਂ ਪਿੰਡਾਂ 'ਚ ਰਹਿੰਦੇ ਹਾਂ ਤਾਂ ਸਾਨੂੰ ਪਿੰਡਾਂ ਦੇ ਮਾਹੌਲ ਦਾ ਜ਼ਿਆਦਾ ਪਤਾ। ਸਾਡੇ ਇੱਥੇ ਇੱਕ ਸ਼ਹਿਰ ਆ ਡੇਟਨ, ਉਹ ਥੋੜ੍ਹਾ ਜਿਹਾ ਬਦਨਾਮ ਸ਼ਹਿਰ ਆ, ਉੱਥੇ ਕ੍ਰਾਈਮ ਜ਼ਿਆਦਾ ਆ। ਉੱਥੇ ਘਰ ਮਿਲ ਜਾਂਦੇ ਨੇ ਕਾਫੀ ਸਸਤੇ। ਉੱਥੇ ਤਾਂ ਲੱਖ ਲੱਖ, ਸੱਤਰ ਹਜ਼ਾਰ, ਅੱਸੀ ਹਜ਼ਾਰ ਦਾ ਘਰ ਅਤੇ ਡੇਢ ਲੱਖ ਤੱਕ ਦਾ ਪੂਰਾ ਵਧੀਆ ਚੋਟੀ ਦਾ ਘਰ ਮਿਲ ਜਾਂਦਾ ਉੱਥੇ।
ਆਹ ਦੇਖੋ, ਐਂ ਲੋਕਾਂ ਦੇ ਖੇਤਾਂ 'ਚ ਹੀ ਬਣਾਏ ਹੋਏ ਨੇ ਫਾਰਮ। ਕੋਈ ਇਹੋ ਜਿਹੀ ਥਾਂ ਹੈ ਹੀ ਨਹੀਂ ਜਿੱਥੇ ਘਰ ਨਹੀਂ ਹੈਗਾ, ਕੋਈ ਸੁੰਨੀ ਜਿਹੀ ਥਾਂ ਤਾਂ ਹੈ ਹੀ ਨਹੀਂ। ਜਿਵੇਂ ਆਪਣੇ ਕਈ ਵਾਰੀ ਪਿੰਡ ਤੋਂ ਪਿੰਡ ਦੀ ਦੂਰੀ ਹੁੰਦੀ ਆ ਤਾਂ ਵਿੱਚ ਕੋਈ ਘਰ ਹੀ ਨਹੀਂ ਹੁੰਦਾ ਕਿਤੇ, ਕੀ ਕਹਿਣਾ, ਕੋਈ ਇੱਕ ਅੱਧਾ ਘਰ ਹੋਵੇ, ਨਹੀਂ ਹੁੰਦਾ ਨਹੀਂ ਹੈਗਾ ਘਰ, ਇੱਥੇ ਨਹੀਂ। ਬਾਕੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਂਦੇ ਰਹਿੰਦੇ ਹਾਂ, ਤੁਸੀਂ ਦੇਖਦੇ ਰਹਿੰਦੇ ਹੋ, ਤੁਹਾਨੂੰ ਪਤਾ ਹੀ ਆ ਸਾਰਾ ਵੀ ਘਰਾਂ ਦਾ ਕੀ ਹਿਸਾਬ ਕਿਤਾਬ ਆ। ਸੋ ਵਧੀਆ ਸੋਹਣਾ ਮਾਹੌਲ ਹੁੰਦਾ ਜਦੋਂ ਕਿਤੇ ਜਾਂਦੇ ਆਉਂਦੇ ਆ, ਮਾੜਾ ਮੋਟਾ ਤਾਂ ਵੀਡੀਓ ਬਣਾ ਲਈਦੀ ਆ, ਤੁਹਾਡੇ ਨਾਲ ਸਾਂਝ ਪਾ ਦਿੰਦੇ ਆ। ਆਪਾਂ ਕੋਈ ਪ੍ਰੋਫੈਸ਼ਨਲ ਬਲੌਗਰ ਨਹੀਂ ਹੈਗੇ, ਕੋਈ ਆਪਾਂ ਇਹ ਬਲੌਗਿੰਗ ਵਾਸਤੇ ਟਰੈਵਲ ਬਲੌਗਿੰਗ ਨਹੀਂ ਕਰਦੇ, ਇਹ ਤਾਂ ਬਸ ਐਂ ਵੀ ਬਣਾ ਲਈਦੀਆਂ ਨੇ ਅਤੇ ਪਾ ਦਿੰਦੇ ਹਾਂ ਫੇਸਬੁੱਕ 'ਤੇ ਅਤੇ ਯੂਟਿਊਬ 'ਤੇ, ਨਾਲੇ instagram 'ਤੇ, ਅਤੇ ਤੁਸੀਂ ਦੇਖ ਲੈਂਦੇ ਹੋ। ਵਧੀਆ ਗੱਲਬਾਤ ਲੱਗਦੀ ਹੁੰਦੀ ਹੈ, ਸ਼ੇਅਰ ਕਰ ਦਿਆ ਕਰੋ। ਤੇ ਹਜੇ ਤਾਂ ਮੂਹਰੇ ਹੋਰ ਵੀ ਸੋਹਣਾ ਹੋ ਜਾਣਾ ਇਹ, ਜਦੋਂ ਚਾਰੇ ਪਾਸੇ ਹਰੇਵਾਈ ਹੋ ਜਾਂਦੀ ਹੈ ਨਾ, ਫਿਰ ਬਹੁਤ ਸੋਹਣਾ ਲੱਗਦਾ। ਪੁਰਾਣੇ ਪੰਜਾਬ ਦਾ ਭੁਲੇਖਾ, ਉੱਚੇ ਨੀਵੇਂ ਖੇਤ, ਟਿੱਬੇ ਜਿਵੇਂ ਆਪਣੇ ਹੁੰਦੇ ਸੀ ਕਦੇ ਪੰਜਾਬ 'ਚ, ਹੈ ਨਾ। ਫਿਰ ਮੱਕੀ ਦੀ ਫਸਲ ਅਤੇ ਸੋਇਆਬੀਨ ਭੁਲੇਖਾ ਪਾਉਂਦੀ ਆ ਮੂੰਗੀ ਦਾ, ਬਾਕੀ ਕਣਕਾਂ ਖੜ੍ਹੀਆਂ ਹੁੰਦੀਆਂ। ਇਹ ਮੌਸਮ ਦਾ ਹੀ ਫਰਕ ਆ, ਕਣਕਾਂ ਅਤੇ ਮੱਕੀ ਇਕੱਠੀ ਹੁੰਦੀ ਆ ਲਗਭਗ। ਬਸ ਜਾਣੀ ਨਰਮਾ ਨਹੀਂ ਹੈਗਾ ਪੁਰਾਣੇ ਪੰਜਾਬ ਵਾਂਗੂ, ਬਾਕੀ ਸਾਰੀਆਂ ਫਸਲਾਂ ਲਗਭਗ ਹੁੰਦੀਆਂ ਨੇ। ਅਤੇ ਵੱਡੇ ਵੱਡੇ ਟੱਕ ਜ਼ਮੀਨਾਂ ਦੇ ਨੇ, ਕੋਈ ਵੱਟ ਬੰਨਾ ਨਹੀਂ ਹੈਗਾ। ਅਤੇ ਰੋਡਾਂ ਦਾ ਪ੍ਰਬੰਧ ਇੰਨਾ ਤਕੜਾ, ਲਗਭਗ ਕੋਈ ਇਹੋ ਜਿਹਾ ਰੋਡ ਨਹੀਂ ਹੈਗਾ ਜਿਹੜਾ ਤੁਸੀਂ ਇੱਕ ਵਾਰੀ ਰੋਡ ਪੈ ਜਾਓਗੇ ਉਹ ਤੁਹਾਨੂੰ ਦੂਜੇ ਪਾਸੇ ਲੈ ਕੇ ਜਾਊਗਾ। ਐਂ ਨਹੀਂ ਹੈਗਾ ਵੀ ਜਾ ਕੇ ਉੱਥੇ ਬੰਦ ਹੋ ਗਿਆ ਰੋਡ, ਨਾ। ਅਤੇ ਪ੍ਰਬੰਧ ਰੋਡਾਂ ਦਾ ਬਹੁਤ ਪੱਕਾ, ਸਾਈਨ ਬੋਰਡ ਲੱਗੇ ਹੋਏ ਨੇ, ਸਪੀਡ ਵਾਲੇ ਬੋਰਡ ਲੱਗੇ ਹੋਏ ਨੇ। ਅਤੇ ਆਹ ਵੀ ਇੱਕ ਪਿੰਡ ਆ, ਇਹ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਲਾਈਟਾਂ ਲੂਟਾਂ ਦਾ ਪ੍ਰਬੰਧ ਕੀਤਾ ਹੋਇਆ। ਇੱਥੇ ਇੱਕ ਝੀਲ ਆ ਅਤੇ ਇੱਕ ਹੈਗਾ ਇੱਥੇ ਚਰਚ। ਚਰਚ ਦੀ ਵੀਡੀਓ ਬਣਾ ਕੇ ਤੁਹਾਨੂੰ ਪਹਿਲਾਂ ਐਡਿਟ ਕਰਕੇ ਪਾਈ ਦਿੱਤੀ ਸੀਗੀ ਅਤੇ ਅਸੀਂ ਵੀ ਉਹ ਚਰਚ ਦੇਖਣ ਆਏ ਸੀਗੇ। ਚਲੋ ਉਹਦੀ ਵੀਡੀਓ ਤੁਹਾਨੂੰ ਦਿਖਾਤੀ ਆ ਅਤੇ ਹੁਣ ਅੱਜ ਇਹ ਐਡਿਟ ਕਰਨ ਲੱਗੇ ਆ। ਪਿੰਡਾਂ ਦੇ ਵਿੱਚ ਛੋਟੇ ਛੋਟੇ ਰੈਸਟੋਰੈਂਟ ਵੀ ਹੈਗੇ ਨੇ।